ਔੜ ਵਿਖੇ ਸੜਕ ਹਾਦਸੇ 'ਚ ਨੌਜਵਾਨ ਦੀ ਮੌਤ, ਪਾਰਟੀ ਤੋਂ ਵਾਪਸ ਆ ਰਿਹਾ ਸੀ ਘਰ। ਅੱਜ ਪਿੰਡ ਔੜ ਤੋਂ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਕਿ ਪਾਰਟੀ ਤੋਂ ਵਾਪਸ ਆਪਣੇ ਘਰ ਆ ਰਹੇ ਨੌਜਵਾਨ ਦੀ ਦਰਖਤ 'ਚ ਵੱਜਣ ਕਾਰਨ ਮੌਤ ਹੋਣ ਜਾਣ ਦਾ ਸਮਾਚਾਰ ਸਾਹਮਣੇ ਆ ਰਿਹਾ ਹੈ। ਰਕੇਸ਼ ਹਸਪਤਾਲ ਤੋਂ ਡਾਕਟਰ ਅਕਸ਼ੇ ਨੇ ਦੱਸਿਆ ਕਿ ਉਨ੍ਹਾਂ ਕੋਲ ਦੀਪਕ ਕੁਮਾਰ ਨਾਮ ਦਾ ਇੱਕ ਮਰੀਜ਼ ਲਿਆਂਦਾ ਗਿਆ। ਉਨ੍ਹਾਂ ਵੱਲੋਂ ਜਾਂਚ ਕਰਕੇ ਥਾਣਾ ਔੜ ਦੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ। ਥਾਣਾ ਔੜ ਤੋਂ ਏਐਸਆਈ ਜਸਵਿੰਦਰ ਸਿੰਘ ਆਪਣੇ ਸਾਥੀ ਮੁਲਾਜ਼ਮ ਨਾਲ ਹਸਪਤਾਲ ਪਹੁੰਚੇ। ਜਸਵਿੰਦਰ ਸਿੰਘ ਵੱਲੋਂ ਜਿਸ ਜਗ੍ਹਾ ਤੇ ਘਟਨਾ ਹੋਈ ਸੀ, ਉਸ ਦਾ ਮੌਕਾ ਵੀ ਦੇਖਿਆ ਗਿਆ। ਉਨ੍ਹਾਂ ਦੱਸਿਆ ਕਿ ਮ੍ਰਿਤਕ ਦੀਪਕ ਕੁਮਾਰ ਪਿਤਾ ਰਾਜਕੁਮਾਰ ਔੜ ਦਾ ਰਹਿਣ ਵਾਲਾ ਹੈ। ਉਸ ਦੀ ਲਾਸ਼ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਨਵਾਂਸ਼ਹਿਰ ਭੇਜ ਦਿੱਤਾ ਗਿਆ ਹੈ। ਤੁਸੀਂ ਦੇਖ ਰਹੇ ਹੋ News Reader Punjab ਤੇ ਅਸ਼ੋਕ ਦੁੱਗਲ ਨਾਲ ਹਰਵਿੰਦਰ ਸਿੰਘ ਦੀ ਔੜ ਤੋਂ ਰਿਪੋਰਟ।
ਸਰ, ਕੀ ਨਾਮ ਆਪਣਾ ਤੇ ਜਿਹੜੀ ਦੁਰਘਟਨਾ ਹੋਈ, ਕਿੱਦਾਂ ਹੋਈ, ਕਿੱਥੇ ਹੋਈ?
ਮੇਰਾ ਨਾਮ ਏਸ ਜਸਵਿੰਦਰ ਸਿੰਘ, ਥਾਣਾ ਔੜ ਵਿਖੇ ਤੈਨਾਤ ਹਾਂ ਤੇ ਇੱਕ ਹਸਪਤਾਲ ਕੇਸ ਮੈਡੀਸਿਟੀ ਹਸਪਤਾਲ ਔੜ ਤੋਂ ਫੋਨ ਆਇਆ ਕਿ ਸਾਡੇ ਹਸਪਤਾਲ ਦੇ ਵਿੱਚ ਦੀਪਕ ਕੁਮਾਰ ਉਰਫ ਦੀਪੂ ਪੁੱਤਰ ਰਾਜਕੁਮਾਰ ਵਾਸੀ ਝੀਰਾ ਮਹੱਲਾ ਔੜ, ਉਮਰ ਕਰੀਬ ਤੀਹ ਸਾਲ, ਮੌਤ ਹੋਈ ਆ, ਵੀ ਆਣ ਕੇ ਮੌਕੇ ਤੇ ਦੇਖੋ ਹਸਪਤਾਲ। ਤੇ ਮੈਂ ਆਪਣੇ ਸਾਥੀ ਨਾਲ ਲੈ ਕੇ ਹੌਲਦਾਰ ਨੂੰ ਹਸਪੀਟਲ ਆਇਆ। ਹਸਪੀਟਲ ਦੇ ਵਿੱਚ ਦੀਪਕ ਕੁਮਾਰ ਦੀਪੂ ਦਾ ਡੈਡੀ ਰਾਜਕੁਮਾਰ ਮਿਲਿਆ ਤੇ ਹੋਰ ਮੋਤਬਰ ਵਿਅਕਤੀ ਮਿਲੇ, ਜਿਨ੍ਹਾਂ ਨੇ ਦੱਸਿਆ ਵੀ ਸਾਡਾ ਲੜਕਾ ਚੱਕਦਾਨਾ ਪੈਲਸ ਵਿੱਚ ਪਾਰਟੀ ਤੋਂ ਸਾਢੇ ਕੁ ਨੌ ਵਜੇ ਆਇਆ ਸੀ, ਜੋ ਆਪਣੇ ਕੈਨੇਡੀਅਨ ਹਸਪਤਾਲ ਲਾਗੇ ਦਰਖਤ ਹਨ, ਉੱਥੇ ਮੋਟਰਸਾਈਕਲ ਤੇ ਵੱਜਣ ਕਰਕੇ ਇਹਦੀ ਮੌਤ ਹੋਈ ਹੈ। ਮੌਕਾ ਜਾ ਕੇ ਦੇਖਿਆ, ਰਾਜਕੁਮਾਰ ਨੂੰ ਨਾਲ ਲਿਜਾ ਕੇ ਦੀਪਕ ਦੇ ਡੈਡੀ ਨੂੰ, ਉੱਥੇ ਮੋਟਰਸਾਈਕਲ ਦਰਖਤ ਦੇ ਵਿੱਚ ਵੱਜਿਆ ਪਿਆ ਸੀ ਜੀ, ਜਿਹਦੀ ਲਾਸ਼ ਹੁਣ ਸਰਕਾਰੀ ਹਸਪਤਾਲ ਨਵਾਂ ਸ਼ਹਿਰ ਮੁਲਾਜ਼ਮ ਦੇ ਥਰੂ ਭੇਜੀ ਗਈ ਹੈ। ਸਵੇਰੇ ਪੋਸਟਮਾਰਟਮ ਕਰਾ ਕੇ ਵਾਰਸਾਂ ਦੇ ਹਵਾਲੇ ਲਾਸ਼ ਦਿੱਤੀ ਜਾਵੇਗੀ। ਜੋ ਵੀ ਵਾਰਸ ਲਿਖਾਉਣਗੇ ਵੀ ਕਿਸ ਤਰ੍ਹਾਂ ਦੀ ਮੌਤ ਹੋਈ ਹੈ, ਕਾਰਵਾਈ ਕਰਕੇ ਇਹਦੇ ਵਾਰਸਾਂ ਦੇ ਹਵਾਲੇ ਲਾਸ਼ ਦਿੱਤੀ ਜਾਵੇਗੀ ਦੀਪਕ ਕੁਮਾਰ ਉਰਫ ਦੀਪੂ ਦੀ।
ਡਾਕਟਰ ਸਾਹਿਬ, ਇਹ ਜਿਹੜੀ ਹੁਣ ਦੁਰਘਟਨਾ ਹੋਈ, ਤੁਹਾਡੇ ਕੋਲ ਮਰੀਜ਼ ਆਇਆ ਸੀ, ਕੀ ਗੱਲਬਾਤ ਹੋਈ, ਕਿੱਦਾਂ ਕਿੱਦਾਂ?
ਇਹ ਸਾਡੇ ਕੋਲ ਅ, ਕਰੀਬਨ ਨੌਂ ਚਾਲੀ ਪੰਤਾਲੀ ਦੇ ਕਰੀਬ ਸਾਡੇ ਕੋਲ ਪੇਸ਼ੈਂਟ ਆਇਆ, ਜੋ ਇਮੀਡੀਏਟਲੀ ਐਮਰਜੈਂਸੀ ਬੇਸਿਸ ਤੇ ਆਇਆ ਸੀਗਾ ਤੇ ਰੋਡ ਸਾਈਡ ਐਕਸੀਡੈਂਟ ਦਾ ਮਾਮਲਾ ਸੀਗਾ। ਤੇ ਪੇਸ਼ੈਂਟ ਦਾ ਨਾਮ ਦੀਪਕ ਕੁਮਾਰ ਸਨ of ਰਾਜਕੁਮਾਰ ਸੀਗਾ, ਜਿਹੜਾ ਕਿ ਵਿਲੇਜ ਔੜ ਸਾਡੇ ਟਾਊਨ ਦੇ ਹੀ ਰਹਿਣ ਵਾਲੇ ਆ। ਤੇ ਫੋਰ ਐਗਜ਼ਾਮਿਨ ਸਾਨੂੰ ਦੇਖਿਆ ਹੈ ਕਿ ਪੇਸ਼ੈਂਟ ਬਰੋਡ ਡੈਡ ਸੀਗਾ, ਪੇਸ਼ੈਂਟ ਦੀ ਕੋਈ ਪਲਸ ਵਗੈਰਾ ਕੁਝ ਵੀ ਨਹੀਂ ਸੀਗਾ। ਇਮੀਡੀਏਟਲੀ ਅਸੀਂ ਪੁਲਿਸ ਨੂੰ ਇਨਵੈਸਟੀਗੇਸ਼ਨ ਦੇ ਲਈ ਇੰਟੀਮੇਟ ਕੀਤਾ ਤੇ ਇਮੀਡੀਏਟਲੀ ਵਿਦਇਨ ਦਸ ਮਿੰਟ ਦੇ ਵਿੱਚ ਪੁਲਿਸ ਆ ਗਈ ਹੈ ਤੇ ਉਹਨਾਂ ਨੇ ਸਾਰਾ ਆ ਕੇ ਮੌਕੇ ਤੇ ਇਨਵੈਸਟੀਗੇਟ ਕੀਤਾ, ਸਾਰਾ ਕੁਝ ਕੀਤਾ। ਉਹਦੇ ਰਿਲੇਟਿਵਸ ਆ ਗਏ ਸੀ, ਉਹਨਾਂ ਦੇ ਘਰ ਦੇ ਆ ਗਏ ਸੀ, ਉਹਦੇ ਫਾਦਰ ਆ ਗਏ ਸੀ, ਉਹਨਾਂ ਨੂੰ ਇੰਟੀਮੇਸ਼ਨ ਦਿੱਤੀ ਗਈ ਹੈ ਸਾਰਿਆਂ ਨੂੰ। ਤੇ ਹੁਣ ਉਹਦੀ ਕਾਰਵਾਈ ਦੇ ਲਈ ਅਸੀਂ ਡੈੱਡ ਬੋਡੀ ਜਿਹੜੀ ਸਿਵਲ ਹਸਪੀਟਲ ਨਵਾਂਸ਼ਹਿਰ ਭੇਜ ਦਿੱਤੀ ਹੈ ਫੋਰ ਦਾ ਪੋਸਟਮਾਰਟਮ, ਤੇ ਬਣਦੀ ਕਾਰਵਾਈ ਜੋ ਅੱਗੇ ਪੁਲਿਸ ਦੀ ਹੋਏਗੀ ਆਪਣੀ ਇਨਵੈਸਟੀਗੇਸ਼ਨ ਦੇ ਥਰੂ ਕਰਨਗੇ। ਤੇ ਰੋਡ ਸਾਈਡ ਐਕਸੀਡੈਂਟ ਦਾ ਕੇਸ ਸੀਗਾ ਤੇ ਆਂਦੇ ਹੀ ਐਗਜ਼ਾਮਿਨ ਕਰਨ ਤੇ ਪੇਸ਼ੈਂਟ ਬਿਲਕੁਲ ਕੁਝ ਵੀ ਨਹੀਂ ਸੀਗਾ, ਬਰੋਡ ਡੈਡ ਹੀ ਲੈ ਕੇ ਆਏ ਸੀ ਸਾਡੇ
ਡਾਕਟਰ ਸਾਹਿਬ, ਉਹਨਾਂ ਦੇ ਵੀ ਕੋਈ ਕਿੱਦਾਂ ਸੱਟ ਵਗੈਰਾ ਕਿੱਥੇ ਲੱਗੀ ਸੀ?
ਕੋਲ। ਪ੍ਰੋਬੇਬਲੀ ਹੈਡ ਇੰਜਰੀ ਸੀਗੀ ਉਹਨਾਂ ਤੇ ਪ੍ਰੋਬੇਬਲੀ, ਜੋ ਸਾਨੂੰ ਲੱਗ ਰਿਹਾ ਹੈ। ਬਾਕੀ ਜੋ ਵੀ ਹੋਗਾ ਪੋਸਟਮਾਰਟਮ ਦੇ ਵਿੱਚ ਪਤਾ ਲੱਗੇਗਾ।